ਹਿੰਦੂਆਂ ਨੂੰ ਬਰਬਾਦ ਕਰਨ ਵਾਲਾ ਅਗਰ ਕੋਈ ਪਾਰਟੀ ਹਿੰਦੁਸਤਾਨ 'ਚ ਹੈਗੀ ਹੈ, ਸਿਰਫ ਕਾਂਗਰਸ। ਬਾਕੀ ਸਵਾਲ ਹੈ ਹੋਰ ਪਾਰਟੀਆਂ ਦਾ, ਉਹਨਾਂ ਨੇ ਵੀ ਲੋਕਾਂ ਨੂੰ 2-2, 3-3 ਸਾਲ ਰੁਲਾਇਆ ਰੋਡਾਂ ਤੇ, ਹੰਕਾਰ ਵਿੱਚ ਉਹਨਾਂ ਦੀ ਈਗੋ ਹਰਟ ਹੋਈ, ਲੇਕਿਨ ਉਹਨਾਂ ਨੇ ਪਾਲਿਸੀਆਂ ਵਾਪਸ ਨਹੀਂ ਲਈਆਂ। 800-800 ਲੋਕ ਮਰ ਗਏ। ਉਹ ਗੱਲਾਂ ਕਰਦੇ ਨੇ ਸਾਡੇ ਨਾਲ, ਉਹ ਗੱਲਾਂ ਕਰਦੇ ਨੇ ਸਾਡੇ ਨਾਲ, ਗੱਲਾਂ ਮਾਰਦੇ ਨੇ। ਇਹਨਾਂ ਨੇ ਕਿਹੜੀ ਪਾਲਿਸੀ ਇੰਪਲੀਮੈਂਟ ਕੀਤੀ 2013 ਚ? ਵਕਫ ਬੋਰਡ। ਕੀ ਮਾਈਨੋਰਿਟੀ ਕਮਿਊਨਿਟੀ, ਮੁਸਲਮਾਨਾਂ ਨੂੰ ਜਿਹੜੀ ਜ਼ਮੀਨ ਜਿੱਥੇ ਉਹਨਾਂ ਦਾ ਦਿਲ ਕਰਦਾ ਹੈ, ਲੈ ਲਓ, ਤੁਹਾਡੀ ਹੈ। ਇਹ ਪਾਲਿਸੀ ਕਿਹਦੀ ਸੀਗੀ? ਕਾਂਗਰਸ ਦੀ। ਮੈਂ ਕਿਸਾਨਾਂ ਨੂੰ ਮਿਲਿਆ, ਸਪੈਸ਼ਲੀ ਸੁਜਾਨਪੁਰ ਵਿਧਾਨ ਸਭਾ ਦੇ ਜਿਹੜੀ ਜ਼ਮੀਨ ਵਿੱਚ ਆਈ ਸੀਗੀ, ਮੈਂ ਉਹਨਾਂ ਦੇ ਵਿੱਚ ਵਿਚਰਿਆ, ਉਹਨਾਂ ਦੇ ਵਿਊ ਸੁਣੇ, ਗਵਰਨਮੈਂਟ ਨੂੰ ਕਿਹਾ ਕਿ ਇਹ ਲੋਕਾਂ ਦੇ ਵਿਊ ਨੇ। ਤੇ ਮੈਂ ਧੰਨਵਾਦ ਹਾਂ ਇੱਕ ਵਾਰੀ ਫਿਰ ਗਵਰਨਮੈਂਟ ਦਾ। ਗਵਰਨਮੈਂਟ ਨੇ ਸੋਚਿਆ ਕਿ ਲੋਕੀ ਖੁਸ਼ ਨਹੀਂ ਹੈ ਤੇ ਪਾਲਿਸੀ ਇੰਪਲੀਮੈਂਟ ਨਹੀਂ ਹੋਏਗੀ। ਇਹ ਪਹਿਲਾ ਸੂਬਾ ਹਿੰਦੁਸਤਾਨ ਦਾ ਆਜ਼ਾਦੀ ਦੇ ਬਾਅਦ ਹਰ ਵਰਗ ਨੂੰ ਪੂਰੀ 10 ਲੱਖ ਰੁਪਏ ਦੀ ਇੰਸ਼ੋਰੈਂਸ ਪ੍ਰੋਪਰ ਮਿਲ ਰਹੀ ਹੈ। ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਪਹਿਲੇ ਚੀਫ ਮਿਨਿਸਟਰ ਨੇ ਜਿਨ੍ਹਾਂ ਨੇ ਕਿਹਾ ਨਸ਼ਾ ਚੱਕ ਕੇ ਹਜ਼ਾਰਾਂ ਦੇ ਹਿਸਾਬ ਨਾਲ ਵੱਡੇ ਛੋਟੇ ਤਸਕਰ ਜਿਹੜੇ ਸੀਗੇ ਜੇਲ੍ਹਾਂ 'ਚ ਪਾਏ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਸੀਜ਼ ਕੀਤੀਆਂ ਨੇ। ਲੋਕੀ ਗੱਲਾਂ ਕਰਦੇ ਨੇ ਕਿ ਲੈਂਡ ਪੂਲਿੰਗ ਦੀ ਪਾਲਿਸੀ ਵਾਪਿਸ ਲਈ ਹੈ। ਯੈਸ, ਅਸੀਂ ਵਾਪਿਸ ਲਾਂਗੇ। ਜਿਹੜੀ ਵੀ ਸਾਡੀ ਸਕੀਮ ਲੋਕਾਂ ਦੇ ਹਿੱਤ ਵਿੱਚ ਨਹੀਂ ਹੋਏਗੀ, ਲੋਕਾਂ ਦੇ ਫਾਇਦੇ ਵਿੱਚ ਨਹੀਂ ਹੋਏਗੀ, ਉਹ ਵਾਪਿਸ ਲਿੱਤੀ ਜਾਏਗੀ। ਅਸੀਂ ਫਖਰ ਨਾਲ ਕਹਿੰਦੇ ਹਾਂ ਕਿ ਆਏ 4 ਸਾਲ ਪੂਰੇ ਨਹੀਂ ਹੋਏ, ਲੇਕਿਨ ਉਦਾਂ ਦਾ ਸੁਧਾਰ ਲਾਏ ਹੈ ਜਿਹੜੇ ਨਾ ਪਹਿਲੇ ਹੋਏ ਸੀਗੇ, ਨਾ ਕਦੇ ਹੋਣਗੇ। ਮੈਂ ਕਾਂਗਰਸ ਨੂੰ ਪੁੱਛਣਾ ਚਾਹਨਾ, ਤੁਸੀਂ ਸਟੇਟ 'ਚ ਰਾਜ ਕੀਤਾ, ਤੁਸੀਂ ਕੀ? ਅਗਰ ਬੀਜੇਪੀ ਅਕਾਲੀ ਦਲ ਨੇ ਰਾਜ ਕੀਤਾ, ਕੀ ਕੀਤਾ? ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਪਹਿਲੇ ਚੀਫ ਮਿਨਿਸਟਰ ਨੇ ਜਿਨ੍ਹਾਂ ਨੇ ਕਿਹਾ ਨਸ਼ਾ ਪੰਜਾਬ ਵਿੱਚੋਂ ਮੁਕਤ ਹੋਏਗਾ, ਕਿਸੇ ਬੱਚੇ ਨੂੰ ਤਕਲੀਫ ਨਹੀਂ ਹੋਏਗੀ, ਕਿਸੇ ਪਰਿਵਾਰ ਨੂੰ ਤਕਲੀਫ ਨਹੀਂ ਹੋਏਗੀ। ਚੱਕ ਕੇ ਹਜ਼ਾਰਾਂ ਦੇ ਹਿਸਾਬ ਨਾਲ ਵੱਡੇ ਛੋਟੇ ਤਸਕਰ ਜਿਹੜੇ ਸੀਗੇ ਜੇਲ੍ਹਾਂ 'ਚ ਪਾਏ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਸੀਜ਼ ਕੀਤੀਆਂ ਨੇ। ਸਭ ਤੋਂ ਪਹਿਲੇ ਤੇ ਮੈਂ ਮੇਰੀ ਪੰਜਾਬ ਦੀ ਲੀਡਰਸ਼ਿਪ, ਸੈਂਟਰ ਦੀ ਲੀਡਰਸ਼ਿਪ, ਸਪੈਸ਼ਲੀ ਸਾਡੇ ਚੀਫ ਮਿਨਿਸਟਰ ਪੰਜਾਬ ਦੇ ਸਰਦਾਰ ਭਗਵੰਤ ਸਿੰਘ ਮਾਨ ਜੀ, ਮੈਂ ਉਹਨਾਂ ਦਾ ਮੇਰੇ ਸਾਰੇ ਪਰਿਵਾਰਾਂ ਦੀ ਤਰਫੋਂ ਇਹ ਲੈਂਡ ਪੂਲਿੰਗ ਪਾਲਿਸੀ ਤੇ ਵਾਪਸ ਲੈਣ ਤੇ ਵਧਾਈ ਦੇਣਾ, ਮੁਬਾਰਕਬਾਦ ਦੇਣਾ, ਕਿਉਂਕਿ ਇਹ ਆਮ ਆਦਮੀ ਪਾਰਟੀ ਹੈ ਜਿਹੜੀ ਕੋਈ ਵੀ ਚੀਜ਼ ਇੰਪਲੀਮੈਂਟ ਕਰੇਗੀ, ਕੋਈ ਪਾਲਿਸੀ ਇੰਪਲੀਮੈਂਟ ਕਰੇਗੀ, ਪਹਿਲੇ ਜਾਂ ਬਾਅਦ ਚ ਉਹਨਾਂ ਨੂੰ ਇਹ ਪਤਾ ਲੱਗੇ ਕਿ ਇਹ ਪਾਲਿਸੀ ਤੇ ਲੋਕੀ ਖੁਸ਼ ਨਹੀਂ ਹੈ, ਉਹਨਾਂ 'ਚ ਕੋਈ ਹੰਕਾਰ ਨਹੀਂ, ਕੋਈ ਈਗੋ ਨਹੀਂ, 2 ਮਿੰਟ 'ਚ ਵਾਪਸ ਲੈਂਦੇ ਨੇ। ਅੱਜ ਇਹ ਪਾਲਿਸੀ ਆਉਣ ਤੇ ਅਸੀਂ ਲੋਕਾਂ ਦੇ ਵਿੱਚ ਵਿਚਰੇ, ਸਾਡੇ ਕਿਸਾਨਾਂ ਦੇ ਵਿੱਚ ਵਿਚਰੇ, ਔਰ ਮੈਂ ਕਿਸਾਨ ਹਾਂ ਔਰ ਮੇਰਾ ਖਿਆਲ ਹੈ ਤਕਰੀਬਨ ਚੰਗਾ ਤਗੜਾ ਕਿਸਾਨ ਹੈ। ਮੈਂ ਕਿਸਾਨਾਂ ਨੂੰ ਮਿਲਿਆ, ਸਪੈਸ਼ਲੀ ਸੁਜਾਨਪੁਰ ਵਿਧਾਨ ਸਭਾ ਦੇ ਜਿਹੜੀ ਜ਼ਮੀਨ ਵਿੱਚ ਆਈ ਸੀਗੀ, ਮੈਂ ਉਹਨਾਂ ਦੇ ਵਿੱਚ ਵਿਚਰਿਆ, ਉਹਨਾਂ ਦੇ ਵਿਊ ਸੁਣੇ, ਗਵਰਨਮੈਂਟ ਨੂੰ ਕਿਹਾ ਕਿ ਇਹ ਲੋਕਾਂ ਦੇ ਵਿਊ ਨੇ। ਤੇ ਮੈਂ ਧੰਨਵਾਦ ਹਾਂ ਇੱਕ ਵਾਰੀ ਫਿਰ ਗਵਰਨਮੈਂਟ ਦਾ। ਗਵਰਨਮੈਂਟ ਨੇ ਸੋਚਿਆ ਕਿ ਲੋਕੀ ਖੁਸ਼ ਨਹੀਂ ਹੈ ਤੇ ਪਾਲਿਸੀ ਇੰਪਲੀਮੈਂਟ ਨਹੀਂ ਹੋਏਗੀ, ਵਿਡਰਾਅ ਹੋਏਗੀ, ਔਰ ਕੀਤੀ। ਜਿੱਥੋਂ ਤੱਕ ਕਾਂਗਰਸ ਦਾ ਸਵਾਲ ਹੈ, ਗੱਲਾਂ ਮਾਰਦੇ ਨੇ। ਇਹਨਾਂ ਨੇ ਕਿਹੜੀ ਪਾਲਿਸੀ ਇੰਪਲੀਮੈਂਟ ਕੀਤੀ 2013 ਚ? ਵਕਫ ਬੋਰਡ। ਕੀ ਮਾਈਨੋਰਿਟੀ ਕੋਈ ਮੁਸਲਮਾਨਾਂ ਨੂੰ ਜਿਹੜੀ ਜ਼ਮੀਨ ਜਿੱਥੇ ਉਹਨਾਂ ਦਾ ਦਿਲ ਕਰਦਾ ਹੈ, ਲੈ ਲਓ, ਤੁਹਾਡੀ ਹੈ। ਇਹ ਪਾਲਿਸੀ ਕਿਹਦੀ ਸੀਗੀ? ਕਾਂਗਰਸ ਦੀ। ਹਿੰਦੂਆਂ ਨੂੰ ਬਰਬਾਦ ਕਰਨ ਵਾਲਾ ਅਗਰ ਕੋਈ ਪਾਰਟੀ ਹਿੰਦੁਸਤਾਨ 'ਚ ਹੈਗੀ ਹੈ, ਸਿਰਫ ਕਾਂਗਰਸ। ਕਾਂਗਰਸ ਨੇ ਦਿੱਤਾ ਕੀ ਹੈ ਲੋਕਾਂ ਨੂੰ? ਸਪੈਸ਼ਲੀ ਇਹ ਹਿੰਦੂ ਸਟੇਟ ਹੈ, ਹਿੰਦੂ ਕੰਟਰੀ ਹੈ, ਔਰ ਫੇਵਰ ਕਿਹਦਾ ਹੁੰਦਾ ਹੈ? ਮੁਸਲਮਾਨਾਂ ਦਾ। ਜਿੱਥੋਂ ਤੱਕ ਬਾਕੀ ਸਵਾਲ ਹੈ ਹੋਰ ਪਾਰਟੀਆਂ ਦਾ, ਉਹਨਾਂ ਨੇ ਵੀ ਲੋਕਾਂ ਨੂੰ 2-2, 3-3 ਸਾਲ ਰੁਲਾਇਆ ਰੋਡਾਂ ਤੇ, ਹੰਕਾਰ ਵਿੱਚ ਉਹਨਾਂ ਦੀ ਈਗੋ ਹਰਟ ਹੋਈ, ਲੇਕਿਨ ਉਹਨਾਂ ਨੇ ਪਾਲਿਸੀਆਂ ਵਾਪਸ ਨਹੀਂ ਲਈਆਂ। 2 ਸਾਲ ਲੋਕੀ 700-800-800 ਲੋਕ ਮਰ ਗਏ। ਉਹ ਗੱਲਾਂ ਕਰਦੇ ਨੇ ਸਾਡੇ ਨਾਲ। ਮੈਂ ਕਹਿ ਰਿਹਾ, ਇੱਕ ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਮਾਨ ਜੀ ਇਸ ਸਟੇਟ, ਇਸ ਸੂਬੇ ਦੇ ਚੀਫ ਮਿਨਿਸਟਰ ਨਹੀਂ ਹੈਗੇ, ਮੁਖੀਆ ਨਹੀਂ ਹੈਗੇ, ਹਰ ਪਰਿਵਾਰ ਦੀ ਤਕਲੀਫ ਜਾਣਦੇ ਨੇ ਔਰ ਉਹ ਇੱਕ ਤੋਂ ਇੱਕ ਵਧੀਆ ਪ੍ਰੋਗਰਾਮ ਲੋਕਾਂ ਦੇ ਹਿੱਤ ਵਿੱਚ, ਲੋਕਾਂ ਦੇ ਫਾਇਦੇ ਵਿੱਚ ਲੈ ਕੇ ਆਉਂਦੇ ਨੇ, ਚਾਹੇ ਉਹ ਬਿਜਲੀ ਦਾ ਹੋਏ। ਮੈਂ ਕਹਿ ਰਿਹਾ, ਹਿੰਦੁਸਤਾਨ 'ਚ ਸਿਰਫ ਇੱਕੋ ਸੂਬਾ ਹੈਗਾ ਕਿ ਪੰਜਾਬ ਸਟੇਟ, ਜਿੱਥੇ ਹਰ ਵਰਗ ਨੂੰ ਬਿਜਲੀ ਬਰਾਬਰ ਮਾਫ ਹੈ। ਅਗਰ ਹੁਣ ਅਸੀਂ ਹੈਲਥ ਕੇਅਰ ਸਕੀਮ ਲੈ ਕੇ ਆ ਰਹੇ ਹਾਂ, ਇਹ ਪਹਿਲਾ ਸੂਬਾ ਹਿੰਦੁਸਤਾਨ ਦਾ ਆਜ਼ਾਦੀ ਦੇ ਬਾਅਦ ਹਰ ਵਰਗ ਨੂੰ ਉਹ ਪੂਰੀ 10 ਲੱਖ ਰੁਪਏ ਦੀ ਇੰਸ਼ੋਰੈਂਸ ਪ੍ਰੋਪਰ ਮਿਲ ਰਹੀ ਹੈ। ਮੈਂ ਕਹਿ ਰਿਹਾ, ਇਹ ਜਿਹੜੀਆਂ ਪਾਰਟੀਆਂ ਗੱਲ ਕਰਦੀਆਂ ਨੇ, ਮੈਂ ਕਾਂਗਰਸ ਨੂੰ ਪੁੱਛਣਾ ਚਾਹਨਾ, ਤੁਸੀਂ ਸਟੇਟ 'ਚ ਰਾਜ ਕੀਤਾ, ਤੁਸੀਂ ਕੀ ਕੀਤਾ? ਅਗਰ ਬੀਜੇਪੀ, ਅਕਾਲੀ ਦਲ ਨੇ ਰਾਜ ਕੀਤਾ, ਕੀ ਕੀਤਾ? ਅਸੀਂ ਫਖਰ ਨਾਲ ਕਹਿੰਦੇ ਹਾਂ ਕਿ ਆਏ 4 ਸਾਲ ਪੂਰੇ ਨਹੀਂ ਹੋਏ, ਲੇਕਿਨ ਉਦਾਂ ਦਾ ਸੁਧਾਰ ਲਾਏ ਹੈ ਜਿਹੜੇ ਨਾ ਪਹਿਲੇ ਹੋਏ ਸੀਗੇ, ਨਾ ਕਦੇ ਹੋਣਗੇ। ਮੈਂ ਕਹਿ ਰਿਹਾ, ਕਿਸੇ ਚੀਫ ਮਿਨਿਸਟਰ ਸਾਹਿਬ ਨੇ, ਇਹ ਨਸ਼ਾ ਅੱਜ ਨਹੀਂ ਚੱਲਿਆ, 77 ਸਾਲ ਤੋਂ ਸਾਡੇ ਬੱਚਿਆਂ ਨੂੰ, ਨਸਲਾਂ ਨੂੰ ਬਰਬਾਦ ਕਰਦਾ ਆ ਰਿਹਾ। ਇਹ ਕਿਹਦੀ ਦੇਣ ਹੈ?
ਕਾਂਗਰਸ, ਬੀਜੇਪੀ ਔਰ ਅਕਾਲੀ ਦਲ ਦੀ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਤੇ 3.5 ਸਾਲ ਪਹਿਲੇ ਆਈ ਹੈ। ਨਸ਼ਾ, ਲੋਕਾਂ ਦੇ ਘਰ ਬਰਬਾਦ ਹੋ ਗਏ ਨੇ, ਲੋਕੀ ਖਤਮ ਹੋ ਗਏ ਨੇ, ਆਉਣ ਵਾਲੀਆਂ ਜਨਰੇਸ਼ਨ ਖਤਮ ਹੋ ਗਈਆਂ ਨੇ। ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਪਹਿਲੇ ਚੀਫ ਮਿਨਿਸਟਰ ਨੇ ਜਿਨ੍ਹਾਂ ਨੇ ਕਿਹਾ ਨਸ਼ਾ ਪੰਜਾਬ ਵਿੱਚੋਂ ਮੁਕਤ ਹੋਏਗਾ, ਕਿਸੇ ਬੱਚੇ ਨੂੰ ਤਕਲੀਫ ਨਹੀਂ ਹੋਏਗੀ, ਕਿਸੇ ਪਰਿਵਾਰ ਨੂੰ ਤਕਲੀਫ ਨਹੀਂ ਹੋਏਗੀ। ਚੱਕ ਕੇ ਹਜ਼ਾਰਾਂ ਦੇ ਹਿਸਾਬ ਨਾਲ ਵੱਡੇ ਛੋਟੇ ਤਸਕਰ ਜਿਹੜੇ ਸੀਗੇ, ਜੇਲ੍ਹਾਂ 'ਚ ਪਾਏ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਸੀਜ਼ ਕੀਤੀਆਂ ਨੇ। ਲੋਕੀ ਗੱਲਾਂ ਕਰਦੇ ਨੇ ਕਿ ਲੈਂਡ ਪੁਲਿੰਗ ਦੀ ਪਾਲਿਸੀ ਵਾਪਿਸ ਲਈ ਹੈ। ਯੈਸ, ਅਸੀਂ ਵਾਪਿਸ ਲਾਂਗੇ। ਜਿਹੜੀ ਵੀ ਸਾਡੀ ਸਕੀਮ ਲੋਕਾਂ ਦੇ ਹਿੱਤ ਵਿੱਚ ਨਹੀਂ ਹੋਏਗੀ, ਲੋਕਾਂ ਦੇ ਫਾਇਦੇ ਵਿੱਚ ਨਹੀਂ ਹੋਏਗੀ, ਉਹ ਵਾਪਿਸ ਲਿੱਤੀ ਜਾਏਗੀ। ਹਿੰਦੁਸਤਾਨ ਇੱਕ ਮੁਲਕ ਇਦਾਂ ਦਾ ਹੈਗਾ ਜਿੱਥੇ ਕਾਂਗਰਸ ਦਾ ਰਾਜ ਸੀਗਾ ਤੇ ਕਾਂਗਰਸ ਰਾਜ ਦੇ ਵਿੱਚ ਕਦੇ ਹਿੰਦੂਆਂ ਦੇ ਵਾਸਤੇ ਕੋਈ ਗੱਲ ਨਹੀਂ ਹੋਈ। ਅਗਰ ਮੰਦਰਾਂ ਤੇ ਟੈਕਸ ਲੱਗਿਆ ਤੇ ਕਾਂਗਰਸ ਸਰਕਾਰ ਨੇ ਲਗਾਇਆ, ਅੰਗਰੇਜ਼ਾਂ ਨੇ ਲਗਾਇਆ ਸੀਗਾ, because ਅੰਗਰੇਜ਼ ਨਹੀਂ ਚਾਹਦੇ ਸੀਗੇ ਹਿੰਦੂ ਮਜ਼ਬੂਤ ਹੋ ਜਾਣ। ਕਾਂਗਰਸ ਨੇ ਕੋਈ ਮੰਦਰ ਨਹੀਂ ਛੱਡਿਆ ਜਿੱਥੇ ਟੈਕਸ ਨਹੀਂ ਲਗਾਇਆ, ਕੋਈ ਗਿਰਜਾ ਘਰ ਤੇ ਟੈਕਸ ਨਹੀਂ ਲੱਗਿਆ, ਕੋਈ ਮਸਜਿਦ ਤੇ ਟੈਕਸ ਨਹੀਂ ਲੱਗਿਆ, ਕੋਈ ਗੁਰਦੁਆਰੇ ਤੇ ਟੈਕਸ ਨਹੀਂ ਲੱਗਿਆ। ਔਰ ਫਾਈਨਲੀ ਵਕਫ ਬੋਰਡ ਨੂੰ ਇੰਨੀਆਂ ਪਾਵਰਾਂ ਦੇ ਦਿੱਤੀਆਂ 2013 ਵਿੱਚ ਕਿ ਵਕਫ ਬੋਰਡ, ਕੋਈ ਮਾਈਨੋਰਿਟੀ ਕਮਿਊਨਿਟੀ, ਕੋਈ ਮੁਸਲਮਾਨ, ਇਹ ਬੋਰਡ ਜਿੱਥੇ ਹੱਥ ਰੱਖੇ ਉਹ ਜ਼ਮੀਨ ਸਾਰੀ ਉਹਦੀ, ਔਰ ਉਹਦੀ ਅਸੀਂ ਕਿਤੇ ਅਪੀਲ ਨਹੀਂ ਕਰ ਸਕਦੇ। ਉਹ ਜ਼ਮੀਨ ਜਿਹੜੀ ਉਹਨਾਂ ਨੇ ਲੈ ਲਈ, ਉਹਦੀ ਅਪੀਲ ਕਰਨ ਵਾਸਤੇ ਵੀ ਉਹਨਾਂ ਦੇ ਹੀ ਤਿੰਨ ਇੱਕ ਬਾਡੀ ਦੇ ਕੌਂਸਲ ਹੋਣਗੇ ਮੁਸਲਿਮ ਮਾਈਨੋਰਿਟੀ ਕਮਿਊਨਿਟੀ ਦੇ, ਉਹੀ ਫੈਸਲਾ ਕਰਨਗੇ ਕਿ ਜ਼ਮੀਨ ਇਹ ਉਹਨਾਂ ਦੀ ਹੈ ਜਾਂ ਸਾਡੀ ਹੈ। ਅਗਰ ਉਹਨਾਂ ਨੇ ਬੋਲ ਦਿੱਤਾ ਕਿ ਸਾਡੀ ਹੈ, ਤੇ ਹਿੰਦੁਸਤਾਨ ਦੇ ਕਿਸੇ ਕੋਰਟ ਵਿੱਚ ਅਪੀਲ ਨਹੀਂ ਹੋ ਸਕਦੀ। ਕਾਂਗਰਸ ਦੀ ਦੇਣ ਇਹ ਦੇਣ ਹੈ ਹਿੰਦੂਆਂ ਵਾਸਤੇ ਔਰ ਹਿੰਦੁਸਤਾਨ ਵਾਸਤੇ ਕਿ ਅਗਰ ਸੋਚਦੇ ਨੇ ਸਿਰਫ ਮੁਸਲਮਾਨਾਂ ਵਾਸਤੇ, ਕਿਸੇ ਹੋਰ ਵਾਸਤੇ ਨਹੀਂ। ਮੈਂ ਨਹੀਂ ਕਹਿ ਰਿਹਾ ਕਿ ਨਹੀਂ ਸੋਚੋ, ਲੇਕਿਨ ਹਿੰਦੁਸਤਾਨ ਵਿੱਚ ਹਿੰਦੂ 85% ਨੇ, ਉਹਨਾਂ ਦੇ ਬਾਰੇ ਚ ਕੌਣ ਸੋਚੇਗਾ? ਉਹਨਾਂ ਦੇ ਵਾਸਤੇ ਤੁਹਾਨੂੰ ਵੋਟ ਨਹੀਂ ਪਏ, ਉਹਨਾਂ ਨੇ ਤੁਹਾਨੂੰ ਚੁਣ ਕੇ ਨਹੀਂ ਲਿਆਤਾ, ਲੇਕਿਨ ਤੁਹਾਨੂੰ ਸਿਰਫ ਦਰਦ ਹੈ ਤੇ ਸਿਰਫ ਇੱਕੋ ਹੀ ਪਾਰਟੀ ਦੀ ਔਰ ਇੱਕੋ ਹੀ ਕਮਿਊਨਿਟੀ ਦੀ, ਉਹ ਹੈ ਮੁਸਲਿਮ ਪਾਰਟੀ। ਤੁਸੀਂ ਕੀ ਗੱਲ ਕਰੋਗੇ ਯਾਰ? ਬਰਬਾਦ ਕਰ ਦਿੱਤਾ ਹਿੰਦੁਸਤਾਨ ਨੂੰ ਕਾਂਗਰਸ। ਕਿ ਕਾਂਗਰਸ ਪਾਰਟੀ ਨੇ ਚੰਗਾ ਕੰਮ ਕੀਤਾ ਹਿੰਦੁਸਤਾਨ ਦੀ ਜਨਤਾ ਵਾਸਤੇ ਜਾਂ ਆਮ ਆਦਮੀ ਸਰਕਾਰ ਨੇ? ਆਮ ਆਦਮੀ ਸਰਕਾਰ ਨੇ ਕਮ ਸੇ ਕਮ ਰਿਪੋਰਟ ਮਿਲਣ ਤੇ ਕਿ ਇਹ ਲੋਕੀ ਖੁਸ਼ ਨਹੀਂ ਹੈ, ਵਾਪਸ ਲੈ ਲਿਆ। ਕਿਆ ਕਾਂਗਰਸ ਸਰਕਾਰ ਨੇ ਵਕਫ ਬੋਰਡ ਦਾ ਫੈਸਲਾ ਵਾਪਸ ਲਿਆ ਸੀਗਾ? ਨਹੀਂ। ਜਿਹੜੀਆਂ ਦੂਸਰੀਆਂ ਪਾਰਟੀਆਂ ਨੇ ਕਾਨੂੰਨ ਪਾਸ ਕੀਤੇ ਦੇ, 2-2 ਸਾਲ ਧੱਕੇ ਖਾਣ ਦੇ ਬਾਅਦ ਵਾਪਸ ਲਏ। ਤੇ ਮੈਂ ਕਹਿਣਾ, ਅਗਰ ਕੋਈ ਪਾਰਟੀ ਹਿੰਦੁਸਤਾਨ 'ਚ ਲੋਕਾਂ ਦੇ ਵਾਸਤੇ ਕੰਮ ਕਰਦੀ ਹੈ ਤੇ ਸਿਰਫ ਆਮ ਆਦਮੀ ਪਾਰਟੀ, ਔਰ ਕੋਈ ਪਾਰਟੀ ਨਹੀਂ ਹੈਗੀ ਹੈ। ਇਸ ਵਾਸਤੇ ਮੈਨੂੰ ਪੂਰਾ ਯਕੀਨ ਹੈ ਕਿ ਪੰਜਾਬ ਵਿੱਚ ਆਉਣ ਵਾਲੀ ਸਰਕਾਰ ਆਮ ਆਦਮੀ ਪਾਰਟੀ ਦੀ ਹੋਏਗੀ। ਧੰਨਵਾਦ, ਨਮਸਕਾਰ।